ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਅੱਜ ਮੈਂ ਇੱਕ ਨਿਊਜ਼ ਚੈਨਲ 'ਤੇ ਮੈਂ ਨਿਊਜ਼ ਦੇਖ ਰਹੀ ਸੀ, ਤਾਂ ਇੱਕ ਲੜਕੀ ਹੁੰਦੀ ਹੈ ਜਿਹੜੀ ਕਿ ਅੱਜ ਤੋਂ ਮਤਲਬ ਕਿ 8 ਸਾਲ ਪਹਿਲਾਂ ਮੈਰਿਜ ਕਰਾਉਂਦੀ ਹੈ ਕਿਸੇ NRI ਦੇ ਨਾਲ। ਤਾਂ ਵਿਆਹ ਤੋਂ 10-20 ਦਿਨ ਬਾਅਦ ਉਹਦੇ ਹਸਬੈਂਡ ਕੈਨੇਡਾ ਚਲੇ ਜਾਂਦੇ ਆ ਉਹਨੂੰ ਛੱਡ ਕੇ, ਔਰ ਉੱਥੇ ਜਾ ਕੇ ਉਹ ਵਿਆਹ ਤੋਂ ਮੁੱਕਰ ਜਾਂਦਾ। ਚਲੋ, ਆਪਣੇ ਸਹੁਰਿਆਂ ਨਾਲ, ਇਨ-ਲਾਸ ਦੇ ਨਾਲ ਰਾਜ਼ੀਨਾਮਾ ਕਰ ਲੈਂਦੀ ਆ। ਕਾਰਨ ਦੱਸਦੀ ਆ ਕਿ ਮੈਂ ਉਹਨੂੰ ਪੈਸੇ ਲੈ ਕੇ ਤਾਂ ਤਲਾਕ ਦੇ ਦਿੱਤਾ ਕਿ ਮੇਰੇ ਇਨ-ਲਾਸ ਸੀਗੇ ਜਿਹੜੇ, ਉਹ ਬਹੁਤ ਚੰਗੇ ਸੀਗੇ, ਬਹੁਤ ਵਧੀਆ ਬਿਹੇਵੀਅਰ ਕਰਦੇ ਸੀ ਮੇਰੇ ਨਾਲ। ਉਹ ਮੁੰਡਾ ਮੁੱਕਰ ਗਿਆ, ਮੇਰੇ ਇਨ-ਲਾਸ ਦਾ ਕੋਈ ਕਸੂਰ ਨਹੀਂ ਸੀ। ਚਲੋ, ਉਹਨੇ ਕੋਈ ਪੈਸਾ ਧੇਲਾ ਉਹਨਾਂ ਤੋਂ ਲਿਆ ਅਤੇ ਰਾਜ਼ੀਨਾਮਾ ਕਰ ਲਿਆ। ਬਾਅਦ ਵਿੱਚ ਕੁੜੀ ਇੰਨੀ ਐਜੂਕੇਟਿਡ ਹੁੰਦੀ ਆ, ਪੜ੍ਹਦੀ ਆ, ਲਿਖਦੀ ਆ, ਹੈ ਨਾ, IPS ਦੀ ਤਿਆਰੀ ਤੱਕ ਕਰਦੀ ਆ, ਬੜੂ ਸਾਹਿਬ ਦੀ ਅਕੈਡਮੀ ਵਿੱਚ ਪੜ੍ਹਾਉਂਦੀ ਆ। ਤਾਂ 8 ਸਾਲ ਉਹ ਕੁੜੀ ਵਿਆਹ ਨਹੀਂ ਕਰਾਉਂਦੀ, ਪੂਰੇ 8 ਸਾਲ ਵੀ ਉਹਨੂੰ ਇੰਨੀ ਠੋਕਰ ਲੱਗ ਜਾਂਦੀ ਆ, ਹੈ ਨਾ। ਅਤੇ 8 ਸਾਲ ਬਾਅਦ ਕੀ ਹੋਇਆ? ਕਹਿੰਦੇ ਹੁੰਦੇ ਅਤੀਤ ਕਦੇ ਪਿੱਛਾ ਨਹੀਂ ਛੱਡਦਾ। ਕੋਈ ਆਸਟ੍ਰੇਲੀਆ ਤੋਂ ਫਿਰ ਮੁੰਡਾ ਆਇਆ NIR, ਤਾਂ ਉਹਦੀ ਫਰੈਂਡ ਨੇ ਫੋਨ ਲਾਇਆ, ਤਾਂ ਕੁੜੀ ਨੇ ਅਤੇ ਕੁੜੀ ਦੀ ਮਦਰ ਨੇ ਮਤਲਬ ਕਿ 2 ਦਿਨ ਦੇ ਵਿੱਚ ਹੀ ਰਿਸ਼ਤਾ ਕਰ ਲਿਆ, ਕਰਤਾ ਕਿ ਮੇਰੀ ਮਦਰ ਨੇ ਉਹਨਾਂ ਨੂੰ ਬੁਲਾ ਲਿਆ, ਹਾਲੇ ਮੈਂ ਗੱਲਬਾਤ ਹੀ ਕਰ ਰਹੀ ਸੀ। ਫਿਰ ਦੁਬਾਰਾ ਦੇਖੋ ਮਿਲਿਆ ਕਿ ਉਹਨਾਂ ਨੂੰ ਇਹੀ ਮਿਲਿਆ NRI ਆ। ਫਿਰ ਕਹਾਣੀ ਦੁਬਾਰਾ ਉਹੀ ਰਿਪੀਟਡ ਹੁੰਦੀ ਆ, ਸ਼ਾਇਦ ਤੁਸੀਂ ਸਾਰਿਆਂ ਨੇ ਸੁਣੀ ਹੋਵੇ ਕਿ ਉਹ ਮੁੰਡਾ ਕਿਸੇ ਬਿਮਾਰੀ ਦਾ, ਮਾਮੂਲੀ ਜਿਹੀ ਬਿਮਾਰੀ ਦਾ ਬਹਾਨਾ ਲਾ ਕੇ ਉਹਨੂੰ ਛੱਡ ਕੇ 8-10 ਦਿਨ ਬਾਅਦ ਆਸਟ੍ਰੇਲੀਆ ਚਲੇ ਜਾਂਦਾ। ਤਾਂ ਉਹ ਹੁਣ ਧੱਕੇ ਖਾਂਦੀ ਫਿਰਦੀ, ਕਦੇ ਉਹਦੇ ਘਰ, ਕਦੇ ਉਹਦੇ ਥਾਣੇ ਕਚਹਿਰੀਆਂ ਦੇ ਵਿੱਚ। ਘਰ ਵੀ ਉਹ ਕਿਸੇ ਹੋਰ ਨੂੰ ਬਿਠਾ ਜਾਂਦੇ ਆ, ਤਾਂ ਕਦੇ ਉਹ ਥਾਣੇ ਜਾਂਦੀ, ਕਦੇ ਉਹ ਕਚਹਿਰੀ ਜਾਂਦੀ ਆ। ਮੈਨੂੰ ਇਹ ਨਹੀਂ ਸਮਝ ਆਈ ਵੀ ਭੈਣੇ, ਜੇ ਤੂੰ ਮਤਲਬ ਕਿ ਵੀ ਮੰਨਿਆ ਕਿ ਦੁਖੀ ਆ, ਬਹੁਤ ਦੁਖੀ, ਤੇਰੇ ਨਾਲ ਦੂਸਰੀ ਵਾਰੀ ਵੀ ਧੋਖਾ ਹੋ ਗਿਆ, ਤੈਨੂੰ ਦੂਸਰੀ ਵਾਰੀ ਸਿਰਫ NRI ਮਿਲਿਆ ਸੀ। ਤੂੰ ਇੰਨੀ ਐਜੂਕੇਟਡ ਆ, ਤੂੰ ਹੁਣ ਜੋ ਉਹਨੂੰ ਕਹਿੰਦੀ ਆ ਕਿ ਮੈਨੂੰ ਘਰ ਲੈ ਦੇ, ਮੈਨੂੰ ਪਲਾਟ ਲੈ ਦੇ, ਮੈਂ ਕਮ ਸੇ ਕਮ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਕਰ ਲੂੰ, ਮਾਪਿਆਂ ਦੇ ਘਰੇ ਨਹੀਂ ਬਹਿ ਸਕਦੀ। ਅਤੇ ਤੈਨੂੰ ਇੱਧਰ ਕੋਈ ਮੁੰਡਾ ਚੰਗਾ ਨਹੀਂ ਮਿਲਿਆ, ਵਧੀਆ ਨਹੀਂ ਮਿਲਿਆ? ਤੂੰ ਜੇ ਵਧੀਆ ਮੁੰਡਾ ਲੱਭਦੀ, ਇੱਧਰ ਲੱਭਦੀ 8 ਸਾਲਾਂ ਦੇ ਵਿੱਚ, ਅਤੇ ਜੇ ਤੂੰ ਜੋਬ ਹੀ ਕਰਨੀ ਸੀ, ਜੋਬ ਕਰਕੇ ਉਹਦੇ ਨਾਲ ਵਿੱਚ ਜਿਹੜਾ ਇੱਧਰ ਹੁੰਦਾ ਉਹਦੇ ਨਾਲ ਸੈਟਲ ਹੋ ਜਾਂਦੀ। ਜੋ ਤੈਨੂੰ ਪਤਾ ਹੀ ਹੈ ਕਿ ਅਸੀਂ ਆਪਦਾ ਹੀ ਕਰਕੇ ਖਾਣਾ ਵਾ, ਤਾਂ ਫਿਰ ਤਾਂ ਜਿੱਥੇ ਮਰਜ਼ੀ ਬਹਿ ਕੇ ਖਾ ਲਓ, ਹੈ ਨਾ। ਅਤੇ ਤੂੰ ਦੁਬਾਰਾ ਉੱਦਾਂ ਦੇ ਝਾਂਸੇ 'ਚ ਆਈ, ਹੈ ਨਾ। ਬਾਕੀ ਉਹਦਾ ਬੇਟਾ ਹੁਣ ਉੱਧਰੋਂ ਬਾਹਰੋਂ ਫੋਨ ਤੋਂ ਕਹਿ ਰਿਹਾ, ਕਹਿੰਦਾ ਕਿ ਮੇਰੀ ਤਾਂ ਮਾਂ ਨੂੰ ਤਾਂ ਕਹਿਣ ਨੂੰ ਜੀਅ ਨਹੀਂ ਕਰਦਾ, ਮੇਰੀ ਭੈਣ ਦੀ ਉਮਰ ਦੀ ਆ ਉਹ।
ਕੁੜੀ। ਬਾਅਦ ਵਿੱਚ ਆਪਾਂ ਰੋਂਦੇ ਪਿੱਟਦੇ ਆ, ਜੋ ਤੁਹਾਨੂੰ ਪਤਾ ਕਿ ਬਾਰ-ਬਾਰ ਲੋਕੀ ਧੋਖਾ ਕਰਕੇ ਬਾਹਰ ਭੱਜ ਜਾਂਦੇ ਆ, ਹੈ ਨਾ। ਚਲ ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ ਗੇ, ਹੈ ਨਾ। ਤੁਸੀਂ ਪਹਿਲਾਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਦੇ ਜਾਂ ਉਹਨਾਂ ਬਾਰੇ ਜਾਣਕਾਰੀ ਲੈਂਦੇ ਚੰਗੀ ਤਰ੍ਹਾਂ, ਹੈ ਨਾ, ਫੇਰ ਕੋਈ ਗੱਲ ਅੱਗੇ ਤੋਰਦੇ। ਨਾਲੇ ਜਿਹਦੇ ਪਹਿਲਾਂ ਇੰਨੇ ਵੱਡੇ ਬੱਚੇ ਛੱਡ ਕੇ, ਹੈ ਨਾ, ਉਹ ਕਿਹੜਾ ਵਿਚਾਰੀ ਘਰ ਉੱਦਾਂ ਡਿਵੋਰਸ ਦੇ ਤਾ ਹੋਊਗਾ ਵੀ ਉਹ ਇਨਸਾਨ ਜਿੰਨਾ ਮਰਜ਼ੀ ਵੈਲ ਸੈਟਲਡ ਹੋ ਜੇ, ਹੈ ਨਾ, ਡਿਵੋਰਸ ਦਾ ਕਾਰਨ ਹਮੇਸ਼ਾ ਹੀ ਪਰੇਸ਼ਾਨੀ ਰਿਹਾ ਵਾ। ਇਹ ਨਹੀਂ ਕਿ ਕੋਈ ਕੁੜੀ ਵੈਲ ਸੈਟਲਡ ਹੋ ਗਈ ਤਾਂ ਉਹ ਆਪਣੇ ਬੱਚਿਆਂ ਨੂੰ ਅਤੇ ਹਸਬੈਂਡ ਨੂੰ ਛੱਡ ਕੇ ਚਲੇ ਜੂ, ਨਹੀਂ। ਡਿਵੋਰਸ ਉਹ ਅੱਕ ਕਿਉਂਕਿ ਜਿਹਦੇ ਬੱਚੇ ਹੋਣ ਉਹ ਦੁਖੀ ਹੋ ਕੇ ਹੀ ਡਿਵੋਰਸ ਲੈਂਦਾ। ਉਹਨੇ ਵੀ ਪਹਿਲਾਂ ਵਾਲੀ ਨੇ, ਤੂੰ ਇਹ ਸੋਚ ਵੀ ਉਹਨੇ ਆਪਣੇ ਹਸਬੈਂਡ ਤੋਂ ਕੋਈ ਪਰੇਸ਼ਾਨੀ ਹੋਊਗੀ ਤਾਂ ਹੀ ਡਿਵੋਰਸ ਲਿਆ। ਹੁਣ ਤੂੰ ਜਗ੍ਹਾ ਜਗ੍ਹਾ 'ਤੇ ਭਟਕਦੀ ਫਿਰਦੀ, ਹੈ ਨਾ, ਤਾਂ ਇੱਦਾਂ ਦੇਖ ਕੇ ਦੁੱਖ ਵੀ ਹੁੰਦਾ, ਤਕਲੀਫ ਵੀ ਹੁੰਦਾ, ਪਰ ਜਦੋਂ ਗਲਤੀਆਂ ਆਪਾਂ ਕਰੀਏ ਤਾਂ ਸਜ਼ਾ ਵੀ ਆਪਾਂ ਨੂੰ ਭੁਗਤਣੀ ਪੈਂਦੀ ਆ। ਚੰਗੀ ਹੁੰਦੀ, ਹੈ ਨਾ, ਦੂਸਰੀ ਵਾਰੀ ਵੀ ਕੀਤਾ, ਹੁਣ ਤੇਰਾ ਇਨਸਾਨੀਅਤ ਤੋਂ ਤਾਂ ਮਨ ਹੀ ਚੱਕਿਆ ਗਿਆ ਹੋਣਾ, ਤੂੰ ਕਿਸੇ 'ਤੇ ਯਕੀਨ ਕਰ ਹੀ ਨਹੀਂ ਸਕਦੀ। ਪਰ ਜੇ ਤੂੰ ਵਧੀਆ ਸੋਚ ਰੱਖਦੀ, 8 ਸਾਲਾਂ 'ਚ ਤੈਨੂੰ ਇੱਥੇ ਕੋਈ ਵਧੀਆ ਮੁੰਡਾ ਨਾ ਮਿਲਦਾ, ਬਹੁਤ ਵਧੀਆ ਮਿਲ ਜਾਣਾ ਸੀ। ਚੱਲ ਜੇ ਤੈਨੂੰ ਇੰਨਾ ਕਰੇਜ ਵੀ ਸੀ ਫੋਰਨ ਜਾਣ ਦਾ, ਇਹ ਕੋਈ ਮਾੜੀ ਗੱਲ ਨਹੀਂ ਗੀ, ਜਾਓ ਫੋਰਨ, ਹੈ ਨਾ। ਹਰੇਕ ਅੱਜ ਕੱਲ੍ਹ ਜਾ ਰਿਹਾ ਵਾ, ਜਿਹਦਾ ਜਿਹਦਾ ਵੀ ਸੂਤ ਸਹੀ ਲੱਗਦਾ ਉਹ ਤੁਰਿਆ ਹੀ ਜਾਂਦਾ ਵਾ। ਪਰ ਫਿਰ ਤੂੰ ਇੰਨੀ ਪੜ੍ਹੀ ਲਿਖੀ ਸੀ, ਤੂੰ ਆਪ ਚਲੇ ਜਾਂਦੀ, ਤੂੰ ਉੱਥੇ ਕੋਈ ਵਰਕ ਪਰਮਿਟ ਰਿਲੇਟਡ ਜੋਬ ਲੱਭ ਲੈਂਦੀ, ਹੈ ਨਾ। ਤੂੰ ਇੰਨੀ ਐਜੂਕੇਸ਼ਨ ਹਾਸਲ ਕੀਤੀ ਆ ਤਾਂ ਤੈਨੂੰ ਤਾਂ ਕਿਤੇ ਵੀ ਉਹਨਾਂ ਨੇ ਵਰਕ ਪਰਮਿਟ ਮਿਲ ਸਕਦਾ ਸੀ ਕਿਸੇ ਵੀ ਕੰਟਰੀ ਦਾ, ਜੇ ਤੂੰ ਚਾਹੁੰਦੀ, ਹੈ ਨਾ। ਤਾਂ ਹੁਣ ਪਛਤਾਇਆ ਕੋਈ ਨਹੀਂ। ਵਿਆਹ ਕਰਕੇ ਫੋਰਨ ਜਾਣ ਨਾਲੋਂ ਚੰਗਾ ਵਾ ਕਿ ਆਪ ਸੈਟਲ ਹੋ ਕੇ ਚਲੇ ਜਾਓ, ਕਿਸੇ ਦੇ ਸਹਾਰੇ ਤੱਕਣ ਨਾਲੋਂ, ਹੈ ਨਾ। ਕਮੀ ਤਾਂ ਆਪਣੇ 'ਚ ਵੀ ਸੀ, ਆਪਾਂ ਵੀ ਲਾਲਚ ਕੀਤਾ ਵੀ ਚੱਲ ਬਾਹਰ ਪਹੁੰਚ ਜਾਂਗੇ। ਪਰ ਸਾਹਮਣੇ ਵਾਲੇ ਇਹ ਚੀਜ਼ਾਂ ਨਹੀਂ ਨਾ ਸਮਝਦੇ, ਇੱਜ਼ਤ ਰੋਲ ਕੇ ਮਿੰਟ ਮਾਰਦੇ ਆ ਜਾਣ ਲੱਗਿਆ, ਹੈ ਨਾ। ਤਾਂ ਆਪਣੇ ਦੇਸ਼ ਦਾ ਜੇ ਕਾਨੂੰਨ ਇੰਨਾ ਹੀ ਵਧੀਆ ਹੋਵੇ ਤਾਂ ਉਹ ਮੁੰਡੇ ਨੂੰ ਵੀ ਹੁਣ ਸਜ਼ਾ ਮਿਲਣੀ ਚਾਹੀਦੀ, ਉਹਨੂੰ ਉੱਧਰੋਂ ਬੁਲਾਉਣਾ ਚਾਹੀਦਾ ਵਾ। ਪਰ ਨਹੀਂ, ਹੁਣ ਧੱਕੇ ਹੀ ਆ, ਜਿੰਨੇ ਮਰਜ਼ੀ ਖਾਈ ਜਾਓ, ਨਾਲੇ ਲੋਕਾਂ ਤੋਂ ਮਖੌਲ ਕਰਾਈ ਜਾਓ। 8 ਸਾਲ, ਮੈਂ 8 ਸਾਲ ਜੇ ਤੂੰ ਮੈਰਿਜ ਨਹੀਂ ਕੀਤੀ ਤਾਂ 8 ਸਾਲ ਬਾਅਦ ਕੀ ਪਿਆ ਸੀ ਮੈਰਿਜ ਕਰਨ 'ਤੇ, ਉਹ ਵੀ NRI ਲੱਭਾ। ਬਹੁਤ ਹੀ ਦੁੱਖ ਵਾਲੀ ਗੱਲ ਆ ਭੈਣ ਮੇਰੀਏ। ਅੱਗੇ ਤੋਂ ਆਪਦਾ ਜੋ ਵੀ ਆ ਸੋਚ ਸਮਝ ਕੇ ਕਰੋ, ਹੈ ਨਾ। ਲੋਕਾਂ ਵੱਲ ਵੇਖ ਵੇਖ ਕੇ ਕਹਿੰਦੇ ਹੁੰਦੇ ਚਲੋ ਅਕਲ ਆਉਂਦੀ ਆ। ਤਾਂ ਜਿੰਨੀ ਵੀ ਹੁੰਦੀ ਕੋਸ਼ਿਸ਼ ਕਰਿਆ ਕਰੋ ਵੀ ਜਿੱਥੇ ਵੀ ਰਿਸ਼ਤਾ ਜੋੜੋ, ਵੇਖ ਕੇ, ਸੋਚ ਕੇ, ਸਮਝ ਕੇ, ਪਰਖ ਕੇ ਜੋੜੋ। ਇਹ ਲਾਲਚ ਨਾ ਕਰੋ ਕਦੇ ਵੀ ਕਿਸੇ ਚੀਜ਼ ਦਾ। ਧੰਨਵਾਦ ਜੀ।